ਖਾਲਸਾ ਵਾਹਿਗੁਰੂ ਜੀ ਕੀ ਪ੍ਰਫਲਤ ਚਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਬਜੈਕਟਿਵ ਦੀ ਅੱਜ ਮੀਟਿੰਗ ਹੋਈ ਜਿਹਦੇ ਵਿੱਚ ਸਭ ਤੋਂ ਪਹਿਲਾਂ ਖਾਲਸਾ ਪੰਥ ਦੀਆਂ ਮੋਹਰੀਆਂ ਪੰਚਾਂ ਦੀਆਂ ਸਭਾ ਦੇ ਵਿੱਚੋਂ ਭਾਈ ਗਜਿੰਦਰ ਸਿੰਘ ਜੀ ਦੇ ਅਕਾਲ ਚਲਾਣੇ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਨਾਲ ਨਾਲ ਪਰਿਵਾਰ ਨਾਲ ਹਮਦਾਰੀ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਰਦੀ ਆ ਲੰਮਾ ਸਮਾਂ ਜਲਾਬਤਰ ਰਹਿਣ ਵਾਲੇ ਭਾਈ ਗਜਿੰਦਰ ਸਿੰਘ ਦੇ ਸ਼ੰਗਾਰ ਸਿੰਘ ਭਾਈ ਜੀਵਨ ਅਤੇ ਕੁਰਬਾਨੀ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਤਕਾਰ ਭੇਟ ਕਰਦੀ ਹੈ ਭਾਈ ਗਜਿੰਦਰ ਸਿੰਘ ਵੱਲੋਂ ਧ੍ਰਿੜਤਾ ਨਾਲ ਸਿੱਖ ਸਿਧਾਂਤਾਂ ਤੇ ਪਹਿਰਾ ਦੇਣਾ ਅਤੇ ਕਠਨ ਹਾਲਾਤਾਂ ਵਿੱਚ ਜੀਵਨ ਪੰਥ ਤੈਅ ਕਰਨਾ ਉਹਨਾਂ ਦੀ ਪੰਥਕ ਪਛਾਣ ਦਾ ਲਖਾਇਕ ਹੈ ਕੌਮ ਵੱਲੋਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਵੇਗਾ ਸਾਖ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਅੱਜ ਤੋਂ 2 2.5 ਸਾਲ ਪਹਿਲਾਂ ਉਹਨਾਂ ਨੂੰ ਮਾਨ ਤੇ ਸਤਕਾਰ ਦੇਣ ਲਈ ਜਿਹੜਾ ਉਹ 12 ਸ਼ਕਤੀਆਂ ਚੁਣੀਆਂ ਗਈਆਂ ਸੀ ਉਹਨਾਂ ਸ਼ਕਤੀਆਂ ਦੇ ਵਿੱਚ ਇੱਕ ਭਾਈ ਗਜਿੰਦਰ ਸਿੰਘ ਜੀ ਵੀ ਸੀ ਸੋ ਦੂਸਰਾ ਭਾਈ ਸਰਜੀਤ ਸਿੰਘ ਜੀ ਪਿੱਟੇਵੰਦ ਸਾਹਿਬ ਉਹਨਾਂ ਦੇ ਫਾਦਰ ਉਹਨਾਂ ਦੇ ਵੀ ਈਕਾਲ ਚਲਾਣੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਉਹ ਤੋਂ ਇਲਾਵਾ ਕਿਹੜਾ ਸਾਡਾ ਅੱਜ ਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਐਗਜ਼ੈਕਟਿਵ ਦੇ ਵਿੱਚ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਮੰਗ ਸੀ ਕੇ ਸੱਚਖੰਡ ਸ੍ਰੀ ਹਜੂਰ ਦਰਬਾਰ ਸਾਹਿਬ ਜੀ ਦੇ ਘਟੋ ਘਟ ਦੋ ਗ੍ਰੰਥੀ ਜ਼ਰੂਰ ਰੱਖੇ ਜਾਣ। ਸੋ ਉਹਨਾਂ ਦੇ ਵਿੱਚ ਭਾਈ ਕੇਵਲ ਸਿੰਘ ਜੀ ਪੁੱਤਰ ਸਰਦਾਰ ਸੁਖਦੇਵ ਸਿੰਘ ਜੀ ਪਿੰਡ ਬਹਿਣੀਵਾਲ ਜ਼ਿਲ੍ਹਾ ਕਮਾਨਸਾ ਜਿਹੜੇ ਸਾਡੇ ਪੰਜ ਪਿਆਰਿਆਂ ਦੇ ਵਿੱਚ ਸੇਵਾ ਨਿਭਾਉਂਦੇ ਆ। ਔਰ ਉਹਨਾਂ ਤੋਂ ਇਲਾਵਾ ਭਾਈ ਪਰਵਿੰਦਰਪਾਲ ਸਿੰਘ ਜੀ ਪੁੱਤਰ ਭਾਈ ਭਾਨ ਸਿੰਘ ਜੀ ਕਾਨੂੰ ਵਾਲਾ ਰੋਡ ਬਟਾਲਾ ਇਹ ਦੋ ਸ਼ਖਸੀਤਾਂ ਦੀ ਜਿਹੜੀ ਸਿੰਘ ਸਹਿਬਾਨਾਂ ਦੀ ਸੁਪਾਈਕਰਵਾ ਸਿੰਘ ਖਾਲਸਾ ਵੀ ਮੈਂਬਰ ਸੀ ਉਹਨਾਂ ਵੱਲੋਂ ਇਹ ਸ਼ਿਪਾਰਿਸ਼ ਕੀਤੀ ਸੀ ਇਹਨਾਂ ਨੂੰ ਜੋਗ ਪਾਇਆ ਗਿਆ ਸੀ ਤੇ ਉਹਨਾਂ ਦੋਹਾਂ ਦੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਦਰਬਾਰ ਸਾਹਿਬ ਵਿਖੇ ਬਤੌਰ ਸਿੰਘ ਸਾਹਿਬ ਗ੍ਰਾਂਤੀ ਸਿੰਘ ਉਹਨਾਂ ਦੀ ਜਿਹੜੀ ਉਹ ਚੋਣ ਆ ਉਹਨੂੰ ਅੱਜ ਪ੍ਰਵਾਨਗੀ ਦਿੱਤੀ ਗਈ ਦੂਸਰਾ ਇੱਕ ਜਿਹੜਾ ਅਹਿਮ ਮਾਮਲਾ ਉਹ ਸਿਗਾ ਬਈ ਬੜੇ ਲੰਬੇ ਅਰਸੇ ਤੋਂ ਇੱਕ ਕਾਰਾਂ ਦੀ ਬਿਆਦਬੀ ਕਰ ਲਈ ਜਦੋਂ ਵੀ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਵਾਜ਼ ਬੁਲੰਦ ਕਰਦੀ ਉਹ ਆਵਾਜ਼ ਹੀ ਰਹਿ ਜਾਂਦੀ ਆ ਪਰ ਉਹਦਾ ਕੋਈ ਅਸਰ ਨਹੀਂ ਹੋਇਆ ਪਿਛਲੇ ਦਿਨੀ ਰਾਜਸਥਾਨ ਵਿਖੇ ਸਾਡੀਆਂ ਦੋ ਬੇਟੀਆਂ ਇਕਨ ਦਾ ਕਕਾਰ ਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਉਹਨੂੰ ਇਹ ਮੌਕਾ ਹੀ ਨਹੀਂ ਦਿੱਤਾ ਜਦ ਕਿ ਫੰਡਾਮੈਂਟਲ ਰਾਈਟ ਦੇ ਤੌਰ ਦੇ ਉੱਤੇ 6 ਇੰਚ ਇਹਨਾਂ ਦੀ ਆਪਣੀਆਂ ਵੀ ਨਿਰਧਾਰਤ ਆ ਕਿ ਜਹਾਜ਼ 'ਚ ਵੀ ਜਾਣਾ ਹੋਵੇ ਤੇ ਉਹਦੇ ਵਿੱਚ 6 ਇੰਚ ਦੀ ਜਿਹੜੀ ਤੁਸੀਂ ਸਿਰੀ ਸਾਹਿਬ ਪਹਿਨ ਕੇ ਜਾ ਸਕਦੇ ਆ ਪਰ ਉਸ ਬੇਟੀ ਨੂੰ ਹੀ ਨਹੀਂ ਮਨਾ ਕੀਤਾ ਉਹ ਤੋਂ ਇਲਾਵਾ ਦੂਸਰੀ ਜਿਹੜੀ ਬੇਟੀ ਸੀ ਉਹਨੇ ਬੜੀ ਜਦੋਜਹਿਦ ਕੀਤੀ ਪਰ ਉਹਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਇਹ ਵੀ ਅਕਸਰ ਆਇਆ ਕਿ ਸੈਂਟਰਲ ਜਿਹੜੇ ਸਕੂਲ ਆ ਜਿਹੜੇ ਆਪਣੇ ਆਮ ਤੌਰ ਦੇ ਉੱਤੇ 에ਅਰ ਫੋਰਸ ਸਟੇਸ਼ਨ ਦੇ ਉੱਤੇ ਫੌਜ ਦੇ ਸਟੇਸ਼ਨਾਂ ਦੇ ਉੱਤੇ ਉਹ ਬੱਚੇ ਜਿਹੜੇ ਐਂਟ੍ਰੈਂਸ ਟੈਸਟ ਦੇਣ ਜਾਂਦੇ ਆ ਤੇ ਉਹਨਾਂ ਦੇ ਕੜੇ ਲਹਾਏ ਜਾਂਦੇ ਆ ਮੈਂ ਸਮਝਦਾ ਇਹ ਧਾਰਮਿਕ ਤੌਰ ਤੇ ਬਹੁਤ ਵੱਡੀ ਇੱਕ ਅਵਗਿਆ ਕੀਤੀ ਜਾਂਦੀ ਜਾਂਦ ਕਿ ਇਹ ਪੰਜਾਬ ਦੀ ਪਰੰਪਰਾ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਰਹਿਤ ਮਰਿਆਦਾ ਅਨੁਕੂਲ ਅਮਰਧਾਰੀ ਸਿੱਖ ਨੇ ਪੰਜ ਕਕਾਰ ਆਂਗ ਸਾਂਗ ਰੱਖਣੇ ਆ ਤੇ ਇੱਥੇ ਪਤਾ ਵੀ ਹੈ ਇਹਨਾਂ ਨੂੰ ਸਾਰਿਆਂ ਨੂੰ ਕਿ ਸਿੱਖ ਰਹਿਤ ਮਰਿਆਦਾ ਤੇ ਜਿਹੜਾ ਅਮਰਧਾਰੀ ਸਿੱਖ ਹੈ ਉਹਦੀ ਰਹਿਤ ਕੀ ਆ ਪਰ ਉਹ ਜਾਣ ਬੁੱਝ ਕੇ ਇਹੋ ਜਿਹਿਆਂ ਕੋਜੀਆਂ ਜਿਹੜੀਆਂ ਉੱਥੇ ਸ਼ਰਾਰਤਾਂ ਕਰਦੇ ਆ ਜਿਹੜੀਆਂ ਕਰਨਾਤਮਕ ਤੌਰ ਤੇ ਸਿੱਕਾ ਨੂੰ ਸੋਚਣ ਨੂੰ ਮਜਬੂਰ ਕਰਦੀਆਂ ਤੇ ਮੈਂ ਸਮਝਦਾ ਜਿਹੜੇ ਵੀ ਅਧਿਕਾਰੀ ਇਹੋ ਜਿਹਾ ਹਮਾਕਤ ਕਰਦੇ ਆ ਉਹਨਾਂ ਨੂੰ ਕਾਨੂੰਨੀ ਤੌਰ ਤੇ ਚਾਹੇ ਪਰਚਾ ਦਰਜ ਕੀਤਾ ਜਾਵੇ ਚਾਹੇ ਕੋਈ ਹੋਰ ਇਹਦਾ ਹੱਲ ਕੱਢਿਆ ਜਾਵੇ ਅਸੀਂ ਅੱਜ ਵਿਚਾਰ ਕੀਤੀ ਆ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਰਿਪਰੈਜ਼ੈਂਟੇਸ਼ਨ ਭੇਜੀ ਜਾਊਗੀ ਨਾਲ ਦੀ ਨਾਲ ਕਾਨੂੰਨੀ ਮਾਰਾਂ ਕੋਲੋਂ ਰਾਇ ਲੈ ਕੇ ਜੇ ਸਾਨੂੰ ਕਾਨੂੰਨ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ ਉਹ ਵੀ ਅਸੀਂ ਜ਼ਰੂਰ ਖੜਕਾਵਾਂਗੇ ਕਿਉਂਕਿ ਬਹੁਤ ਵੱਡੀ ਤੇ ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕੀਤੀ ਆ ਕਿ ਤੁਸੀਂ ਵੀ ਇਹਦੇ ਉੱਤੇ ਵੱਖ-ਵੱਖ ਜਥੇਬੰਦੀਆਂ ਸਾਧਕੇ ਇਹਨਾਂ ਨੂੰ ਸੁਚੇਤ ਕਰੋ ਕਿਉਂਕਿ ਰੋਜ਼ ਦੀ ਇੱਕ ਗੱਲ ਹੋ ਗਈ ਹੈ ਉਹ ਤੋਂ ਇਲਾਵਾ ਜਿਹੜਾ ਆ ਪਿਛਲੇ ਦਿਨੀ ਇੱਕ ਮੈਂਬਰ ਪਾਰਲੀਮੈਂਟ ਕੰਗਨਾ ਕੰਗਨਾ ਰਣੌਤ ਬਣ ਕੇ ਗਈ ਉਹਦਾ ਜੋ ਚੰਡੀਗੜ੍ਹ 에어ਪੋਰਟ ਦੇ ਉੱਤੇ ਉਹ ਵਿਵਾਦ ਹੋਇਆ ਔਰ ਉਸ ਵਿਵਾਦ ਦੇ ਸਿੱਟੇ ਕੀ ਨਿਕਲੇ ਕਿ ਇੱਕ ਤਾਂ ਉਹਨੇ ਬੜੀ ਵੱਡੀ ਬੋਲਦੀ ਨੇ ਉਹ ਗੱਲ ਕਹੀ ਕਿ ਜਿਹੜੇ ਪੰਜਾਬ ਦੇ ਸਿੱਖ ਆ ਸਾਰੇ ਇਹਨਾਂ ਨੂੰ ਕਰਨਾਤਮਕ ਤੌਰ ਦੇ ਉੱਤੇ ਸਾਰਿਆਂ ਦੇ ਉਹਨੇ ਉਹ ਤੇ ਕਮੈਂਟ ਕੀਤਾ ਜਿਹੜੇ ਪਿਛਲੇ ਦਿਨੀ ਸਾਡੇ ਰੁਜ਼ਗਾਰ ਮੇਲਾ ਸੈਕਟਰ 27 ਕਾਲਗੀਦਰ ਨਿਵਾਸ ਦੇ ਕੇ ਉਹ ਵੱਖ-ਵੱਖ ਕੰਪਨੀਆਂ ਉੱਥੇ ਸੱਦੀਆਂ ਸੀ ਤੇ ਜਿਹਦੇ ਵਿੱਚ ਮੈਨੂੰ ਖੁਸ਼ੀ ਆ ਲਗਭਗ 2200 ਬੱਚੇ ਸਾਡੇ ਉਹਨਾਂ ਦੀਆਂ ਪਲੇਸਮੈਂਟਾਂ ਵੀ ਉੱਥੇ ਹੋ ਗਈਆਂ 600 ਬੱਚਾ ਟੋਟਲ ਆਇਆ ਸੀ ਸੋ 250 ਬੱਚਾ ਜਿਹੜਾ ਉਹਨਾਂ ਦੇ ਵਿੱਚੋਂ ਉਹ ਸਿਲੈਕਟ ਹੋਇਆ ਤੇ ਉਹ ਜਿਹੜੀਆਂ ਰਹਿ ਗਈਆਂ ਸੀ ਕੰਪਨੀਆਂ ਉਹਨੇ ਵੀ ਐਤਕੀ ਸਾਨੂੰ ਆਫਰ ਕੀਤੀ ਆ ਕਿ ਅਗਾਂਹ ਵੀ ਤੁਸੀਂ ਜੇਲੇ ਕੋਈ ਇਦਾਂ ਦਾ ਮੇਲਾ ਲਾਓ ਸਤਿ ਸ਼੍ਰੀ ਅਕਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਨੂੰ ਜ਼ਰੂਰ ਚੇਤੇ ਕਰ ਲਿਓ। ਉਹ ਤੋਂ ਇਲਾਵਾ ਇੱਕ ਜਿਹੜੀ ਬਹੁਤ ਇੰਪੋਰਟੈਂਟ ਗੱਲ ਸੀ ਕਿ ਸਾਡਾ ਬਰਨਾਲਾ ਗੁਰਦੁਆਰਾ ਸਾਹਿਬ ਦਾ ਇੱਕ ਲਿਟੀਗੇਸ਼ਨ ਲੰਮੇ ਸਮੇਂ ਦੀ ਪੈਂਡਿੰਗ ਸੀ। ਉਹ ਸਾਡਾ ਇੱਕ ਪੰਥ ਦੀ ਸਰਕਾਰ ਦਾ ਜਥੇਬੰਦੀ ਆ। ਉਹ ਨਿਰਮਲੇ ਪੰਥ ਨਾਲ ਸਾਡਾ ਲਿਟੀਗੇਸ਼ਨ ਚੱਲਦੀ ਸੀ। ਉਹ ਬੈਠ ਕੇ ਦੋਹਾਂ ਧਿਰਾਂ ਦਾ ਫੈਸਲਾ ਹੋ ਗਿਆ ਫੈਸਲਾ ਨਹੀਂ ਹੋਇਆ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਸੀ ਉਹ ਵੀ ਸਾਰਾ ਸੌਟ ਆਊਟ ਕੀਤਾ ਗਿਆ ਤੇ ਬੈਠ ਕੇ ਜੇ ਆਪਣੇ ਕੰਪਰੋਮਾਈਜ਼ ਤਹਿਤ ਹੀ ਫੈਸਲਾ ਹੋਇਆ ਸੀ ਉਸ ਤਹਿਤ ਤਾਹੋਂ-ਥਾਂ ਹੀ ਆਪਣੇ ਕਾਬਜ਼ ਵੀ ਦੋਹੇ ਤਰ੍ਹਾਂ ਹੋ ਗਏ ਪਰ ਜਿੱਦਾਂ ਮੰਨ ਲਓ ਸਿਖਾਉਂਦਾ ਨਹੀਂਗਾ ਇੱਕ ਸਰਦਾਰ ਪਿਆਰਾ ਸਿੰਘ ਯਾਰ ਬਰਨਾਲੇ ਤੋਂ ਜਿਹੜਾ ਸਰਕਾਰ ਦਾ ਚੱਕਿਆ ਆ ਔਰ ਮੈਂ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਨਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲਿਆਂ ਵਿੱਚ ਅਧ ਅੰਦਾਜ਼ੀ ਨਾ ਕਰੋ ਕਿਉਂਕਿ ਉਹ ਆਪਣੇ ਆਪ ਨੂੰ ਨਿਰਮਲਿਆਂ ਦਾ ਮਹੰਤ ਕਲੇਮ ਕਰਦਾ ਤੇ ਸਾਨੂੰ ਕੋਈ ਨਹੀਂ ਆਪਣਾ ਉਹ ਕਰੇ ਜਿੱਥੇ ਮਰਜ਼ੀ ਜਾ ਕੇ ਪਰ ਸਾਡਾ ਜਿਹੜਾ ਲੀਗਲ ਤੌਰ ਦੇ ਉੱਤੇ ਸੁਪਰੀਮ ਕੋਰਟ ਤੱਕ ਲਿਟੀਗੇਸ਼ਨ ਚੱਲੀ ਆ ਉਹ ਸਾਡੀ ਚੱਲੀ ਭਾਈ ਸਰਜੀਤ ਸਿੰਘ ਦੇ ਨਾਲ ਤੇ ਸਰਜੀਤ ਸਿੰਘ ਇੰਡੀਵਿਜੂਅਲ ਕਪੈਸਿਟੀ 'ਚ ਨਹੀਂਗਾ ਜਾਂ ਪਰਸਨਲ ਕੰਪੈਸਟ ਕਪੈਸਿਟੀ ਦੇ ਵਿੱਚ ਨਹੀਂਗਾ ਉਹ ਉਹ ਐਜ ਮਹੰਤ ਆਫ ਦਾ ਨਿਰਮਲਾ ਪੰਥ ਜਿਹੜਾ ਆ ਉਹ ਸੀਗਾ ਤੇ ਨਿਰਮਲੇ ਪੰਥ ਨੇ ਸਮੁੱਚੇ ਤੌਰ ਤੇ ਉਸ ਮੰਡਲ ਨੇ ਪ੍ਰਧਾਨ ਨੇ ਜਨਨਕ ਸ਼ਕਤਰ ਸਹਿਬਾਨ ਸਾਰੇ ਮੈਂਬਰਾਂ ਨੇ ਬੈਠ ਕੇ ਉਹ ਸਾਰਾ ਸਮਝੌਤਾ ਕੀਤਾ ਤੇ ਸਰਕਾਰ ਦੀ ਆੜ ਥੱਲੇ ਉਹ ਪਿਆਰਾ ਸਿੰਘ ਜਿਹੜਾ ਉਹ ਪ੍ਰਸ਼ਾਨੀ ਕਰ ਰਿਹਾ ਨਜਾਇਜ਼ ਤੇ ਸਾਡੇ ਜਿਹੜੇ ਪਰਬੰਧਕ ਕਰਤਾ ਮੈਨੇਜਰ ਸਾਹਿਬਾਨ ਉਹਨਾਂ ਦੇ ਵੀ ਪਿੱਛੇ ਉਹ ਹੱਥ ਧੋ ਕੇ ਪਿਆ ਆ ਤੇ ਮੈਂ ਸਮਝਦਾ ਭਈ ਧਮਕੀਆਂ ਦਿੰਦੇ ਆ ਤੇ ਇਹਦੇ ਪਿੱਛੇ ਤੁਹਾਡੇ ਦਾ ਬ੍ਰੀਟਕਲ ਐਂਡ ਹੋ ਸਕਦੇ ਉਹ ਤਾਂ ਵਿਚਾਰਾ ਮੁਲਾਜ਼ਮ ਆ ਤੇ ਜੇ ਖੁਦਾ ਨਾ ਖਾਸਤਾ ਉਹਨੂੰ ਕੋਈ ਨੁਕਸਾਨ ਪਹੁੰਚਦਾ ਤੇ ਮੈਂ ਸਮਝਦਾ ਉਹਦੇ ਵਿੱਚ ਫਿਰ ਇਹ ਮਹਾਂਤ ਸਿੱਧਾ ਜ਼ਿੰਮੇਵਾਰ ਹੋਊਗਾ ਸੋ ਇਹ ਵੀ ਅੱਜ ਦਾ ਮੁੱਦਾ ਜਿਹੜਾ ਸਿਗਾ ਸਾਡਾ ਅਹਿਮ ਸਿਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਇੱਕ ਜਿਹੜੀ ਵੱਡੀ ਹੋਰ ਜਿਹੜੀ ਸਾਡੇ ਵਿੱਚ ਉਹ ਸੀ ਪਿਛਲੇ ਦਿਨੀ ਪਾਰਲੀਮੈਂਟ ਦੇ ਵਿੱਚ ਕਿਉਂਕਿ ਪਾਰਲੀਮੈਂਟ ਦੇ ਵਿੱਚ ਇਹ ਧਰਮ ਦੀਆਂ ਗੱਲਾਂ ਚੱਲੀਆਂ ਸਿੱਖ ਧਰਮ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹ ਸਿੱਖ ਪੰਥ ਦੇ ਬਾਣੀ ਉਹਨਾਂ ਨੇ ਸਤਗੁਰ ਜੀ ਨੇ ਇੱਕ ਨਿੱਗਰ ਪੈਣਾ ਗੁਰਸ਼ਬਦ ਦੀਆਂ ਪਾਈਆਂ ਉਹਨਾਂ ਨੇ ਹੁੰਡੋਈ ਆ ਧੂੜੀਆਂ ਦਫਾਉਣੇ ਜਾਂ ਇੱਕ ਆਪਣਾ ਧਿਆਨ ਲਾ ਕੇ ਬਹਿਣਾ ਕਰਮਕਾਂਡ ਸਾਰਿਆਂ ਨੂੰ ਨਿੰਦਾ ਕੀਤੀ ਜਿਹੜੇ ਵੱਖ-ਵੱਖ ਸੈਕਟਾਂ 'ਚ ਵੰਡੇ ਹੋ ਸੀ ਜਾਤ ਪਾਤ ਉੱਚ नीच ਉਹਨਾਂ ਸਾਰਿਆਂ ਨੂੰ ਇੱਕ ਸਮਤਲ ਤੇ ਲਿਆਂਦਾ ਤੇ ਪਿਛਲੇ ਦਿਨੀ ਆ ਮੇਰੇ ਕੋ ਇੱਕ ਫੋਟੋ ਵੀ ਆਪਣੇ ਵਾਇਰਲ ਹੋਈ ਆ ਜਿਹੜੀ ਰਾਹੁਲ ગાંધી ਸਾਹਿਬ ਨੇ ਉਥੇ ਇੱਕ ਅਵਿਆ ਮੁਦਿਆ ਅਵਿਆ ਮੁਦਰਾ ਦੀ ਫੋਟੋ 사ਤਗੁਰੂ ਜੀ ਦਾ ਕਿਉਂਕਿ ਐਵੇਂ ਹੱਥ ਹੁੰਦਾ ਉਹਨੂੰ ਇਹ ਦਰਸਾਇਆ ਕਿ ਇਹ ਵੀ ਉਹ ਅਵਿਆ ਅਵਿਆ ਮੁਦਰਾ ਆ ਇਹਦਾ ਬਿਲਕੁਲ ਸਿੱਖ ਪੰਥ ਨਾਲ ਕੋਈ ਸਬੰਧ ਨਹੀਂ ਗੁਰੂ ਨਾਨਕ ਦੇ ਪਾਤਸ਼ਾਹ ਦੀ ਜਿਹੜੀ ਫਲਸਫਾ ਆ ਉਹ ਇੱਕ ਅਹੰਕਾਰ ਦਾ ਫਲਸਫਾ ਆ ਉਹਦੇ ਵਿੱਚ 사ਤਗੁਰੂ ਜੀ ਨੇ ਨੀਮਿਆਂ ਨੂੰ ਉੱਚੇ ਕੀਤਾ ਗਰੀਬਾਂ ਨੂੰ ਉਹਨਾਂ ਨੂੰ ਉਹ ਰਤਵਾ ਬਖਸ਼ਿਸ਼ ਕੀਤਾ ਜਿਹੜਾ ਸਮਾਜ ਦੇ ਵਿੱਚ ਕਿਸੇ ਵੇਲੇ ਘਿਰਨਾ ਕੀਤੀ ਜਾਂਦੀ ਸੀ ਸੋ ਅੱਜ ਦੀ ਇਹ ਜਿਹੜੀ ਸਾਡੀ ਅੰਤਰਕ ਕਮੇਟੀਾਂ ਨੇ ਇਹ ਵੀ ਮਤਾ ਪਾਸ ਕੀਤਾ ਕਿ ਸੰਸਦ ਅੰਦਰ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਤੇ ਉਹਨਾਂ ਦੀ ਤਸਵੀਰ ਨੂੰ ਆਧਾਰ ਬਣਾ ਕੇ ਕੀਤੀਆਂ ਟਿੱਪਣੀਆਂ ਦਾ ਨੋਟਸ ਲੈਂਦਿਆਂ ਸਪੱਸ਼ਟ ਕਰਦੀ ਹੈ ਕਿ ਗੁਰੂ ਸਾਹਿਬਾਨ ਦੀ ਪਾਵਨ ਗਰਵਾਣੀ ਤੇ ਸਖਿਆਵਾਂ ਨੂੰ ਸਿਆਸੀ ਬੈਂਸ ਦਾ ਹਿੱਸਾ ਨਹੀਂ ਬਣਾਉਣਾ ਚਾਹੀਦਾ ਅਕਸਰ ਸਿਆਸੀ ਲੋਕ ਅਜਿਹਾ ਕਰਨ ਨਾਲ ਗੁਰੂ ਸਾਹਿਬਾਨ ਦੇ ਮੌਲਕ ਸਿਧਾਂਤਾਂ ਤੇ ਪਾਵਨ ਗੁਰਬਾਣੀ ਦੀਆਂ ਆਤਾਂ ਦੀ ਵਿਆਖਿਆ ਗਲਤ ਕੀਤੀ ਜਾਂਦੀ ਆ ਤੇ ਅਸੀਂ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਅਗਾਹ ਤੋਂ ਇਹੋ ਜਿਹੀ ਕੋਈ ਕੋਰ ਬਿਆਦਬੀ ਕਿਸੇ ਮੈਂਬਰ ਨੂੰ ਵੀ ਕਰਨ ਦੀ ਇਜਾਜ਼ਤ ਨਾ ਦਿੱਤੀ ਜਾਵੇ ਇਹ ਅਵਿਆ ਮੁੰਦਰਾ ਤੇ ਦੂਜਾਂ ਇਹਦੇ ਨਾਲ ਜਾਂ ਆਸਣ ਕਰਨ ਦਾ ਇਉਂ ਦਾ ਸਤਗੁਰੂ ਜੀ ਦਾ ਕੋਈ ਸਿਧਾਂਤ ਨਹੀਂ ਸਤਗੁਰੂ ਜੀ ਦਾ ਪਵਿੱਤਰ ਸਿਧਾਂਤ ਇਥੇ ਕੀ ਆ ਕਿ ਇੱਥੇ ਜਿਹੜੇ ਕੋਈ ਆਉਂਦਾ ਉਹਨੂੰ ਇਹ ਇੱਥੋਂ ਦੀ ਰਹਿਤ ਤਾਂ ਦੱਸੀ ਜਾਂਦੀ ਆ ਪਰ ਕੌਣ ਅੰਦਰ ਆਉਂਦਾ ਕਿਸੇ ਨੂੰ ਨਹੀਂ ਕਿਹਾ ਜਾਂਦਾ ਕੌਣ ਇਸ਼ਨਾਨ ਕਰਦਾ ਪਵਿੱਤਰ ਸਰੋਵਰ ਦੇ ਵਿੱਚ ਉੱਭੀ ਲਾਉਂਦਾ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਉਹ ਦਾਰਸ਼ਨਿਕ ਡੋੜੀ ਥਾਰੀ ਜਾ ਕੇ ਨਮਸਕਾਰ ਕਰਦਾ ਕੋਈ ਕਿਸੇ ਨੂੰ ਕੁਝ ਨਹੀਂ ਕਿਹਾ ਜਾਂਦਾ ਉਹ ਆ ਕੇ ਬਾਹਰ ਪ੍ਰਕਰਮਾਂ ਦੇ ਵਿੱਚ ਕੀਰਤਨ ਸਰਬਨ ਕਰਦਾ ਕੋਈ ਨਹੀਂ ਪੁੱਛਦਾ ਤੇਰੀ ਜਾਤ ਕੌਣ ਆ ਪਾਤ ਕੌਣ ਆ ਉਹਨੂੰ ਦੇਗ ਪਵਿੱਤਰ ਦੇ ਵਿੱਚ ਕੋਈ ਵਿਤਕਰਾ ਨਹੀਂ ਲੰਗਰ ਦੇ ਵਿੱਚ ਕੋਈ ਵਿਤਕਰਾ ਨਹੀਂ ਰਹਿ ਚੰਦ ਕੋਈ ਵਿਤਕਰਾ ਨਹੀਂ ਔਰ ਸਮੁੱਚੇ ਪ੍ਰਵਾਨ ਦੇ ਦੌਰ ਦੇ ਉੱਤੇ ਅਸੀਂ ਇੱਥੇ ਇਨਫੋਰਮੇਸ਼ਨ ਸੈਂਟਰ ਵੀ ਬਣਾਏ ਜਿਹੜੇ ਉਹਨਾਂ ਦੇ ਸਹਿਯੋਗਤਾ ਕਰਦੇ ਆ ਸੋ ਮੇਰਾ ਕਹਿਣ ਤੋਂ ਭਾਵ ਗੁਰਨਾਨਕ ਦੇਵ ਪਾਤਸ਼ਾਹ ਜੀ ਦਾ ਜਿਹੜਾ ਫਲਸਫਾ ਇਹ ਸਰਬੱਤ ਦਾ ਹੀ ਭਲਾ ਤੇ ਮਨੁੱਖਤਾ ਨੂੰ ਸਮਰਪਿਤ ਆ ਇਹ ਸਮੁੱਚੀ ਮੈਂ ਬਾਰ ਬਾਰ ਤਾਂ ਕਹਿ ਰਿਹਾ ਸੀ ਇਹਦੇ ਵਿੱਚ ਵਰਨਵਾਦ ਕੋਈ ਨਹੀਂਗਾ ਇਹਦੇ ਵਿੱਚ ਹੋਰ ਕੋਈ ਸਿਸਟਮ ਨਹੀਂਗਾ ਇਹ ਚ ਜਾਤ-ਪਾਤ ਕੋਈ ਨਹੀਂਗੀ ਪਰ ਇਹਨੂੰ ਆਪਾਂ ਐਵੇਂ ਦੂਸਰਿਆਂ ਦੇ ਨਾਲ ਰਲਾ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਪਚੇ ਨਹੀਂ ਉਹ ਕਾਰਵਾਈ ਪਾਈ ਆ ਉਹ ਬਿਲਕੁਲ ਗਲਤ ਆ ਤੇ ਅਸੀਂ ਸਪੀਕਰ ਸਾਹਿਬ ਨੂੰ ਵੀ ਬੇਨਤੀ ਕਰਦੇ ਇਨ ਫਿਊਚਰ ਇਹੋ ਜਿਹਾ ਬਲਾਰੇ ਜਾਂ ਇਹੋ ਜਿਹਾ ਮੈਂਬਰ ਪਾਰਲੀਮੈਂਟ ਆ ਰੌਲ ਗਾਂਧੀ ਵਰਗੇ ਉਹਨਾਂ ਨੂੰ ਬਿਲਕੁਲ ਅਜਾਜਤ ਨਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਦੇਖੋ ਬੰਤੀ ਇਹ ਆ ਲੀਗਲ ਬੈਟਰ ਦਾ ਹਰ ਇੱਕ ਨੂੰ ਲੜਨ ਦੀ ਜੇ ਕਿਸੇ ਤੇ ਪਰਚਾ ਦਰਜ ਹੋ ਜਾਂਦਾ ਅਧਿਕਾਰ ਆ ਹੁਣ ਉਹਨਾਂ ਨੇ ਲਿਖ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਚਿੱਠੀ ਮੈਨੂੰ ਲਿਖੀ ਆ ਕਿਉਂਕਿ ਉਹ ਸਿੱਖ ਨਹੀਂ ਅਕਾਲ ਤਖਤ ਤੇ ਸੱਦੀ ਨਹੀਂ ਜਾ ਸਕਦੇ ਅਸੀਂ ਕੋਈ ਇੰਨੇ ਜਾਹਰ ਜਾਬਰ ਵੀ ਨਹੀਂ ਗਏ ਵੀ ਆਪਣਾ ਇਸਤਰੀ ਜਾਤੀ ਦੇ ਕੋਤਸ਼ਾਦਤ ਕਰੀਏਗਾ ਜੇ ਇਸਤਰੀ ਜਾਤੀ ਨੂੰ ਅਸੀਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਪਰ ਮੈਂ ਪਹਿਲਾਂ ਵੀ ਬੋਲਦਿਆਂ ਕਿਹਾ ਕੇ ਜਾਨ ਦੇ ਵਿੱਚ ਜਿਹੜੀ ਉਹ ਨਹੀਂ ਗਲਤੀ ਅਣਜਾਣੇ ਦੀ ਮਾਫੀ ਕੀਤੀ ਜਾ ਸਕਦੀ ਆ ਤੇ ਜੇਲੇ ਜਾਣ ਕੇ ਤੁਸੀਂ ਕਰੋ ਵੀ ਕੀ ਆ ਵੀ ਉਹ ਜਦੋਂ ਆਈ ਕਿੰਨੀ ਸੰਗਤ ਦੇਖਿਆ ਕੋਈ ਜੋਗਾ ਇੱਥੇ ਕਰਦਾ ਇੱਥੇ ਦੀ ਇੱਕ ਪਰੰਪਰਾ ਆ ਸੋ ਮੇਰਾ ਖਿਆਲ ਤੋਂ ਭਾਪ ਵੀ ਅਸੀਂ ਤਾਂ ਕੋਈ ਇਦਾਂ ਦੇ ਨਹੀਂ ਗਏ ਪਰ ਜੇ ਉਹਨੇ ਕਾਨੂੰਨੀ ਚਾਰਾ ਜੋਰੀ ਕਰਨੀ ਉਹਦਾ ਹੱਕ ਮੰਨਦਾ ਕਰਿਓ ਉਹ ਇੰਜਾਮ ਲਾ ਰਹੀ ਆ ਵੀ ਬਾਹਰ ਪ੍ਰੋਪਰ ਤਾ ਲਿਖਿਆ ਨਹੀਂ ਹੋਇਆ ਕਿ ਕਿ ਅੱਜ ਜੋਗਾ ਨਹੀਂ ਕਰਨਾ ਤੇ ਉਹਦਾ ਫਾਰ ਕਿਤੇ ਲਿਖਿਆ ਡੇ ਦਵਾਰ ਦੇਖੋ ਇਹ ਬਿਲਕੁਲ ਗਲਤ ਗੱਲ ਆ ਇਹ ਲੇਮ ਐਕਸਕਿਊਜ਼ ਇੱਕ ਬਣਾਇਆ ਜਾ ਰਿਹਾ ਕਿਉਂਕਿ ਜਿਸ ਲਈ ਇੱਥੇ ਸੱਚਖੰਡ 'ਚ ਪੈਰ ਪਾਉਂਦਾ ਕੋਈ ਬੰਦਾ ਫਿਰ ਉਹ ਸਾਰਾ ਬਾਤਾਂ ਬਰਨ ਦੇਖ ਲੈਂਦਾ ਤੇ ਮੇਰਾ ਖਿਆਲ ਉਹਨੂੰ ਬਾਤਾਂ ਬਰਨ ਦਾ ਵੀ ਪਤਾ ਸੀ ਜਾਂ ਤਾਂ ਕੋ ਹੋਵੇ ਨਾ ਕੋਈ ਹੋਰ ਕਰਦਾ ਹੋਸੀ ਜਾਂ ਕੋਈ ਸੀ ਇਹ ਬਿਲਕੁਲ ਲੇਮ ਉਹਦਾ ਐਕਸਕਿਊਜ਼ ਆ ਜਿਹੜਾ ਬਹਾਨਾ ਆ ਇਹ ਬਹਾਨਾ ਇੱਕ ਘੜਿਆ ਕਢਾਇਆ ਜਾਂ ਇਹ ਮੇਰਾ ਖਿਆਲ ਕਿਸੇ ਵੀ ਤਰ੍ਹਾਂ ਬਾਜਪਾ ਸਾਬਾ ਦੇਖੋ ਸਾਨੂੰ ਤਾਂ ਸਾਨੂੰ ਤਾਂ ਜਿਹੜੀ ਖਬਰ ਮਿਲੀ ਆ ਉਹ ਸੋਰਸ ਤੋਂ ਅਸੀਂ ਤਾਂ ਸਿਰਫ ਉਹਨਾਂ ਨੂੰ ਉਹਨਾਂ ਦੀ ਪਵਿੱਤਰ ਯਾਦ ਕਿਉਂਕਿ ਉਹਨੇ ਸਾਰਾ 40 ਸਾਲ ਦਾ ਪੰਧ ਸਿੱਖ ਪੰਥ ਦੇ ਲੇਖੇ ਲਾਇਆ ਇਸ ਕਰਕੇ ਉਹਨਾਂ ਦੇ ਕਾਲ ਚਲਾਣ ਦੇ ਦੁੱਖ ਦਾ ਵੀ ਭਰਗਮ ਕਰਦੇ ਤੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਬੋਲ ਦਿੱਤੇ ਕਮਿੰਦਾ ਸਾਹਿਬ ਪਾਲ ਸਿੰਘ ਨੂੰ ਅੱਜ ਸਾਰਾ ਸਿੱਖ ਸੰਗਤ ਮਨ ਕਰ ਰਿਆ ਸੀਗਾ ਉਹਨਾਂ ਨੂੰ ਅੱਜ ਛੇਲ ਦਿੱਤੀ ਆ ਇਸ ਤਰ੍ਹਾਂ ਵਾਸਤੇ ਅੱਜ ਸੋਤ ਵਾਸਤੇ ਪਰ ਸ਼ਰਤਾਂ ਬਹੁਤ ਜ਼ਿਆਦਾ ਲਗਾਈਆਂ ਗਈਆਂ ਨੇ ਜਿਹੜੀਆਂ ਅੱਜ ਤੱਕ ਦੇ ਕੋ ਮੈਂ ਤਾਂ ਅੱਗੇ ਆ ਪਹਿਲਾਂ ਵੀ ਤੁਹਾਡੇ ਕੋਲ ਅੱਜ ਕਰ ਚੁੱਕਾ ਹਾਂ ਕਿ ਜਿਹਲੇ ਸਿੱਖਾਂ ਦੀ ਵਾਰੀ ਆਉਂਦੀ ਉਹਲੇ ਸ਼ਾਇਦ ਸਾਡੇ ਲਈ ਕਾਨੂੰਨ ਵੱਖਰਾ ਬਣ ਜਾਂਦਾ ਉਹ ਭਾਈ ਅਮਰਤਪਾਲ ਜੀ ਚੁਣ ਕੇ 2 ਲੱਖ ਵੋਟਾਂ ਦੇ ਜਿੱਤ ਕੇ ਗਿਆ ਤੇ ਡੈਮੋਕਰੈਟਿਕ ਨੌਰਮ ਨਾ ਗਿਆ ਤੇ ਫੇਰ ਸ਼ਰਤਾਂ ਚਲੋ ਸਰਕਾਰ ਦੀ ਮਰਜ਼ੀ ਹੁੰਦੀ ਆ ਪਰ ਹੁਣ ਜਿਹਲੇ ਇੱਕ ਵਾਰੀ ਮੈਂਬਰ ਪਾਰਲੀਮੈਂਟ ਚੁਣਿਆ ਗਿਆ ਤਾਂ ਇਹਨੂੰ ਆਪਾਂ ਕਹਿ ਦਿੰਦੇ ਆ ਵੀ ਦੇਖਦੇ ਉਹ 540ਆਂ ਦੇ ਵਿੱਚੋਂ ਇੱਕ ਆ ਸੋ ਉਦਾਂ ਛੜਦਾ ਕੋਟਾਂ ਵੱਲੋਂ ਲਾਉਣੀਆਂ ਕੋ ਬਕਰਾ ਹੁੰਦਾ ਕਿਉਂਕਿ ਕੋਟ ਤਾਂ ਸਿਰਫ ਡਾਇਰੈਕਟਰ ਨਹੀਂ ਦਿੰਦੀ ਆ ਛੜਦਾ ਸਰਕਾਰ ਲਾਉਂਦੀ ਆ ਤੇ ਅਜਿਹਾ ਪਹਿਲਾਂ ਵੀ ਕਹਿੰਦੇ ਆ ਵੀ ਜਿਹੜਾ ਮੁੜ ਕੇ ਐਨਐਫ ਲਾਇਆ ਉਹ ਵੀ ਗਲਤ ਲਾਇਆ ਕੋਈ ਆਧਾਰ ਨਹੀਂ ਸੀ ਬਣਦਾ ਤੇ ਫਿਰ ਇਸ ਕਰਕੇ ਜਿਵੇਂ ਦੀ ਬਾਕੀਆਂ ਨੂੰ ਟ੍ਰੀਟਮੈਂਟ ਕੀਤੀ ਜਾਂਦੀ ਉਹ ਵੀ ਦੀ ਟ੍ਰੀਟਮੈਂਟ ਸਿੱਖਾਂ ਨਾਲ ਵੀ ਕੀਤੀ ਜਾਈ ਜਾਂ ਕੀਤੀ ਜਾਣੀ ਚਾਹੀਦੀ ਭਾਰਤੀ ਅਸੀਂ 100 ਆਪਣੇ ਟਾਸਕ ਫੋਰਸ ਜਿਹੜੀ ਦੂਸਰਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਮੈਂ ਸਮਝਦਾ ਪੰਜਾਬੀਆਂ ਨੂੰ ਤਾਂ ਕੋਈ ਫਰਕ ਨਹੀਂ ਪਿਆ ਕਿੰਨੇ ਕੁ ਟੂਰਿਸਟ ਉੱਤੇ ਜਾਂਦੇ ਆ ਤੇ ਉੱਥੇ ਉਹ ਜਿਹੜਾ ਇੱਕ ਸਾਡੇ ਵੀਰ ਗਿਆ ਭਾਵੇਂ ਉਹ ਕੇਸਾਤਾਰੀ ਨਹੀਂ ਸੀ ਉਹਦੀ ਵਾਈਫ ਨਾਲ ਸੀ ਜਿਹੜੀ ਵਿਦੇਸ਼ ਚੋਂ ਆਈ ਹੋਈ ਸੀ ਉਹਨਾਂ ਬੁਰੀ ਤਰ੍ਹਾਂ ਜਿਹੜਾ ਆ ਫਟੜ ਕੀਤਾ ਗਿਆ ਤੇ ਮੈਂ ਸਮਝਦਾ ਵੀ ਇਹ ਕਾਨੂੰਨ ਆ ਕਿਹੜਾ ਆਜਾਤ ਦਿੰਦਾ ਵੀ ਜੇ ਕਿਸੇ ਨੇ ਕੋਈ ਕੀਤਾ ਵੀ ਆ ਕੋਈ ਤੇ ਉਹ ਦੂਸਰੇ ਜਿਹੜੇ ਆ ਉਹਦਾ ਕਿਉਂ ਰਿਜਲਟ ਭੁਗਤਣ ਪਹਿਲਾਂ ਦਾ ਬੜੀ ਵੱਡੀ ਜਿਆਦਤੀ ਆ ਜੇ ਉਹ ਬੇਟੀ ਕੁਲਵਿੰਦਰ ਨੇ ਕੋਈ ਗੱਲ ਕੀਤੀ ਸੀ ਉਹਦੇ ਦਾ ਪਰਚਾ ਦਰਜ ਹੋ ਗਿਆ ਤੇ ਉਹਦੀ ਬਦਲੀ ਵੀ ਬੰਗਲੌਰ ਦੀ ਕਰਤੀ ਤੇ ਜਿਹੜੀ ਬਤੌਰ ਮੈਂਬਰ ਪਾਰਲੀਮੈਂਟ ਜਾਣਦੀ ਆ ਉਹ ਸਿੱਖਾਂ ਤੇ ਤੰਗ ਕੱਸੇ ਤੇ ਆਪਾਂ ਉਹਨੂੰ ਕੁਛ ਨਾ ਕਹੀਏ ਔਰ ਰਾਦਰ ਮਤਲਬ ਸਕਿਉਰਟੀ ਪ੍ਰੋਵਾਈਡ ਕਰਕੇ ਇੱਕ ਸ਼ਾਇਦ ਪਈ ਇਹਨੂੰ ਮੈਟਲ ਦਿੱਤਾ ਜਾ ਰਿਹਾ ਮੈਂ ਸਮਝਦਾ ਬਹੁਤ ਵੱਡਾ ਪੰਜਾਬ ਦੇ ਲੋਕਾਂ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਹੀ ਬਿਤਕਰਾ ਕੀਤਾ ਜਾ ਰਿਹਾ ਔਰ ਇਹ ਹੌਲੀ ਹੌਲੀ ਘੜਾ ਭਰਦਾ ਜਾ ਰਿਹਾ ਤੇ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਮਾਦਰ ਸਰਕਾਰ ਜਿਹੜੀ ਉਹ ਸੁਚੇਤ ਹੋਵੇ ਤੇ ਸਾਨੂੰ ਤਾਂ ਫਰਕ ਨਹੀਂ ਪੈਣਾ ਟੂਰਿਸਟ ਜਿਹੜੇ ਆਤ ਕੀ ਦੇਖ ਲਓ ਕਿਨੇ ਕੁ ਘਟ ਗਏ ਉਹ ਸਾਰੇ ਉਧਰ ਜੰਮੂ ਕਸ਼ਮੀਰ ਵੱਲੋਂ ਦੌੜ ਗਏ ਤੀਸਰਾ ਜਿਹੜਾ ਸਗਾ ਉਹ ਸਗਾ ਜਿਹੜਾ ਇੱਥੇ ਜੋਗਾ ਕਰਨ ਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਚ ਬਹੁਤ ਸਾਰਿਆਂ ਪੱਖਾਂ ਤੋਂ ਲੋਕਾਂ ਨੇ ਰਾਇਆਂ ਵੀ ਦਿੱਤੀਆਂ ਉਹਦੇ ਵੱਲੋਂ ਵੀ ਲਿਖ ਕੇ ਆਇਆ ਪਰ ਮੈਂ ਅਕਸਰ ਇਹ ਕਿ ਮੈਂ ਬਹੁਤ ਇਹਦੀ ਡੰਗਾਈ ਚ ਆਪਣੇ ਵਿਚਾਰ ਪਹਿਲਾਂ ਵੀ ਦੇ ਚੁੱਕਾ ਪਰ ਅੱਜ ਐਗਜੈਕਟਿਵ ਦੀ ਮੀਟਿੰਗ ਸੀ ਇਹਨੂੰ ਬڑے ਸਾਠ ਲਾਭਜਾਂ ਦੇ ਵਿੱਚ ਇਹਨੂੰ ਕੰਡੈਮਨੇ ਕੀਤਾ ਇਹਨੂੰ ਤਾੜਨਾ ਦਿੱਤੀ ਗਈ ਕਿ ਰਹਿਤ ਮਰਿਆਦਾ ਦੇ ਪੱਖ ਤੋਂ ਇੱਕ ਇਸ ਧਾਰਮਿਕ ਸਥਾਨ ਦਾ ਤੇ ਹਰ ਇੱਕ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਹੁੰਦੀ ਹੈ ਤੇ ਉਹ ਮਰਿਆਦਾ ਨੂੰ ਭੰਗ ਕਰਨ ਦਾ ਯਤਨ ਕੀਤਾ ਗਿਆ ਉਹ ਜਾਣ ਬੁੱਝ ਕੇ ਕੀਤਾ ਗਿਆ ਫਿਰ ਕਿਉਂਕਿ ਬੇਟੀ ਕਰਕੇ ਉਹਨਾਂ ਵੱਲੋਂ ਆਇਆ ਵੀ ਸਾਨੂੰ माफी ਦਿੱਤੀ ਜਾਵੇ ਮੈਂ ਸਮਝਦਾ ਕਿ ਚਲੋ ਮਾਫੀਆਂ ਦਾ ਬੜਬੜੇ ਸਿੱਖ ਧਰਮ ਦਾ ਬਹੁਤ ਵਿਛਾਲਿਆ ਪਰ ਜੇ ਆਪਾਂ ਇਦਾਂ ਦੀਆਂ ਗੱਲਾਂ ਕਰ ਕਰਕੇ ਕਰ ਕਰਕੇ ਜੇ ਇਹਨਾਂ ਸਿੱਖ ਤੇ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲਿਆਂ ਦੇ ਮਨਾਂ ਦੇ ਵਿੱਚ ਇੱਕ ਫੇਰ ਵੱਡਾ ਵਿਵਾਦ ਇੱਕ ਗੁੱਸਾ ਵੀ ਉੱਠਦਾ ਕਿ ਜਾਣ ਬੁੱਝ ਕੇ ਜਿਹੜੀ ਕੋਈ ਕਾਰਵਾਈ ਕਰਦਾ ਉਹ ਫੇਰ ਵਾਛਣ ਯੋਗ ਨਹੀਂ ਹੁੰਦੀ ਸੋ ਐਗਜੈਕਟਿਵ ਕਮੇਟੀ ਇਸ ਮੁчие ਤੌਰ ਤੇ ਦੇਸ਼ ਦੇ ਵਿਦੇਸ਼ ਦੀਆਂ ਸੰਗਤਾਂ ਨੂੰ ਜਿਉ ਆਇਆਂ ਕਹਿੰਦੀ ਆ ਜਿਹੜੇ ਇੱਥੇ ਆਉਂਦੇ ਆ ਉਹਨਾਂ ਨੂੰ ਅਸੀਂ ਬੋਰਡ ਵੀ ਲਾਏ ਆ ਕੁਝ ਉੱਥੇ ਸਾਡੇ ਸਪੀਕਰਾਂ ਦੇ ਮੁੱਦੇ ਬੋਲਦੇ ਵੀ ਆ ਜੀ ਆਇਆਂ ਨੂੰ ਪਰ ਇਸ ਸਥਾਨ ਦਾ ਤੇ ਹਰ ਧਾਰਮਿਕ ਸਥਾਨ ਦਾ ਇੱਕ ਮਰਿਆਦਾ ਆ ਉਹ ਮਰਿਆਦਾ ਨੂੰ ਭੰਗ ਨਾ ਕਰੋ ਕਿਉਂਕਿ ਸਾਡਾ ਵੀ ਚਿੱਤ ਨਹੀਂ ਕਰਦਾ ਫੇਰ ਫੇ ਕਿਸੇ ਨੂੰ ਕੋਈ ਸਜ਼ਾ ਦਿੱਤੀ ਜਾਵੇ ਪਰ ਜਿਹੜੇ ਮੋਬਾਈਲ ਵਰਤੋਂ ਕਰਦੇ ਆ ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਕਿਉਂਕਿ ਸਿੰਘ ਸਾਹਿਬ ਨੇ ਵੀ ਹੁਣ ਤਾਂ ਆਦੇਸ਼ ਕਰ ਦਿੱਤਾ ਕਿ ਚਾਹੇ ਕੋਈ ਬਾਲੀਵੁੱਡ ਆਵੇ ਹਾਲੀਵੁੱਡ ਆਵੇ ਉਹਨੂੰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜਾਊਗੀ ਤੇ ਮੈਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਸਾਡੇ ਮੈਨੇਜਰ ਸਾਹਿਬ ਨੂੰ ਵੀ ਇਹ ਹੁਕਮ ਕੀਤਾ ਕਿ ਮੋਬਾਈਲ ਲੈ ਕੇ ਜਾਣ ਸਿਰਫ ਫੋਟੋ ਖਿੱਚੀ ਜਾਵੇ ਉਦੋਂ ਜ਼ਿਆਦਾ ਉੱਥੇ ਕੈਮਰਾ ਘਮਾਉਣਾ ਉੱਥੇ ਜਾ ਕੇ ਦੂਸਰਿਆਂ ਨੂੰ ਫੇਰ ਪਰੇਸ਼ਾਨੀ ਕਰਨੀ ਇਹਨੂੰ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ। ਕੰਮ ਸਰ ਉਹ ਤੋਂ ਇਲਾਵਾ ਜਿਹੜੇ ਸਾਡੇ ਦੋ ਅਸੀਂ ਪਿਛਲੇ ਸਾਲਾਂ ਚ ਇੱਕ ਨਿਸ਼ਚੇ ਅਕੈਡਮੀ ਦੇ ਤਹਿਤ ਜੁਪੀਐਸਸੀ ਲਈ ਉਹ ਚੰਡੀਗੜ੍ਹ ਫੈਕਟਰ 27 ਦੇ ਵਿੱਚ ਸਾਡਾ ਸਫਲ ਚੱਲ ਰਹੀ ਅਕੈਡਮੀ। ਉਹਦੇ ਵਿੱਚ ਸਾਡਾ ਇੱਕ ਬੱਚਾ ਗੁਰਜੋਤ ਸਿੰਘ ਉਨੇ ਪ੍ਰੀਲਿਮਰੀ ਟੈਸਟ ਵੀ ਆਈਐਸ ਦਾ ਸਾਡਾ ਪਹਿਲਾ ਸਿੱਖ ਬੱਚਾ ਸਾਫ ਸੂਰਤ ਜਿਹਨੇ ਉਹ ਟੈਸਟ ਵੀ ਪ੍ਰੀਲਿਮਰੀ ਜਿਹੜਾ ਕਲੀਅਰ ਕੀਤਾ ਉਹਨੂੰ ਬੱਚੇ ਨੂੰ ਵਧਾਈ ਉਹਦੇ ਪਰਿਵਾਰ ਨੂੰ ਵੀ ਵਧਾਈ ਆ ਤੇ ਪਿਛਲੇ ਬੱਚੇ ਸਾਡੇ ਜਿਹੜੇ ਉੱਥੇ ਆਲਰੇਡੀ ਚੱਲ ਰਹੇ ਆ ਤੇ 25 ਬੱਚੇ ਐਤਕੀ ਨਵੇਂ ਟੈਸਟ ਲੈ ਕੇ ਉਹਨਾਂ ਦਾ ਵੀ ਨਵਾਂ ਬੈਚ ਜਿਹੜਾ ਸ਼ੁਰੂ ਕੀਤਾ ਗਿਆ ਉਹ ਤੋਂ ਇਲਾਵਾ ਸਿੱਖ ਬੱਚੇ ਬੱਚੀਆਂ ਜਿਹੜੇ ਜੁਡੀਸ਼ੀਅਲ ਵਿੱਚ ਆਉਣ ਉਹ ਪੀਸੀਐਸ ਜੁਡੀਸ਼ਰੀ ਲਈ ਪਾਂਥਰਤਨ ਜਹੇਦਾਰ ਗੁਰਚਰਨ ਸਿੰਘ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ 25 ਬੱਚਿਆਂ ਦੀ ਚੋਣ ਕੀਤੀ ਗਈ ਹੈ ਜਿਹੜੀ 13 ਜੁਲਾਈ ਨੂੰ ਅਸੀਂ ਉੱਥੇ ਸੁਖਮਨੀ ਸਾਹਿਬ ਦੇ ਪਾਠ ਕਰਕੇ ਗੁਰੂ ਚਰਨਾ ਚਰਦਾਸ ਕਰਕੇ ਉਹਦੀ ਸ਼ੁਰੂਆਤ ਵੀ ਕਰ ਰਹੇ ਹਾਂ ਉਹ ਦੋ ਐਕੈਡਮੀਆ ਸਾਡੀਆਂ ਜਿਹਦੇ ਵਿੱਚ ਦੋ ਛਰਤਾਂ ਪੇ ਬੱਚਾ ਸਿੱਖ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ ਉਹਦੇ ਕੋਲੋਂ ਕੋਈ ਪੈਸਾ ਨਹੀਂ ਚਾਰਜ ਕੀਤਾ ਜਾਊਗਾ ਨਾ ਰਹਿੈਸ ਦਾ ਨਾ ਉਹਦੇ ਖਾਣੇ ਲੰਗਰ ਦਾ ਤੇ ਨਾ ਉਹਦੀ ਕੋਈ ਫੀਸ ਹੋਊਗੀ ਤੇ ਜਿਹੜੀ ਸਾਡੇ ਚੰਡੀਗੜ੍ਹ ਸਾਡੀ ਚੱਲਦੀ ਅਕੈਡਮੀ ਉਹਦੇ ਅਸੀਂ ਰਨਾਉਂਡ ਜਿਹੜੇ ਹੈਗੇ ਆ ਵੱਡੀਆਂ ਅਕੈਡਮੀਆਂ ਨੂੰ ਪੜਾਉਂਦੇ ਆ ਟੀਚਰ ਸਹਿਬਾਨ ਉਹ ਅਸੀਂ ਹਾਇਰ ਕੀਤੇ ਹੋ ਆ ਇਹ ਬੜੀ ਲੰਮੇ ਸਮੇਂ ਦੀ ਮੰਗ ਸੀ ਤੇ ਅਸੀਂ ਪੀਸੀਐ ਜੁਡੀਸ਼ਰੀ ਦਾ ਵੀ ਇਸ ਸਾਲ ਕੋਰਸ ਜਿਹੜਾ ਸ਼ੁਰੂ ਕਰ ਜਾਂ ਗੁਰਦੁਆਰਾ ਸਹਿਬਾਨਾ ਦੇ ਵਾਲੇ ਉਹ ਅਸੀਂ ਪੜਿਆ ਹੋਣਾ ਅਖਬਾਰਾਂ ਦੇ ਵਿੱਚ ਕੀਤੀ ਉਹਦੀ ਪ੍ਰੋ퍼 ਅਸੀਂ ਕੁਆਲੀਫਿਕੇਸ਼ਨ 10ਵੀਂ ਪਾਸ 10ਵੀਂ ਤੋਂ ਉੱਤੇ ਵਾਲਾ ਨੇ ਤੇ ਉਹਦੀ ਬਕਾਇਦਾ ਇੰਟਰਵਿਊ ਲੈ ਕੇ ਉਹਨਾਂ ਨੂੰ ਸਾਰਿਆਂ ਨੂੰ ਭਰਤੀ ਕਰਨ। ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਰਾਸ਼ਟਰੀਆਂ ਸਟਾਫੀਆਂ ਆ ਰਹੀਆਂ ਦੀ ਪਿਛਲੇ ਸਾਲੀਆਂ ਜਦੋਂ ਸਿੰਘ ਸੋਧ ਨੇ ਨਾ ਜ਼ਰੂਰੀ ਕਮੇਟੀ ਰ ਬਣਾਈਆਂ ਸੀ ਸਰਕਾਰਾਂ ਨੇ ਉਹਦੇ ਵਿੱਚ ਯੋਗਦਾਨ ਪਾਉਂਦੀਆਂ ਰਹੀਆਂ ਨੇ ਜਨ ਸੈਕਟਰ ਤੋਂ ਪ੍ਰਧਾਨ ਮੰਤਰੀ ਦਾ ਰਾਸ਼ਟਰਪਤੀ ਵੀ ਸਵਾਗਤ ਵਿੱਚ ਸ਼ਿਰਕਤ ਕਰਦੇ ਰਹੇ ਨੇ ਪੰਜਾਬ ਸਰਕਾਰ ਵੀ ਯੋਗਦਾਨ ਪਾਉਂਦੀ ਸੀ ਐਕੀ ਕੋਈ ਦੇਖੋ ਦੋ ਸਵਾਲ ਆ ਪੰਜਾਬ ਦੀ ਸਰਕਾਰ ਦਾ ਸਿੱਧਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਿੱਛੇ ਸ਼ੁਰੂ ਮਾਰਿਆ ਜਿਹੜਾ ਐਕਟ ਜਿਹਦੇ ਵਿੱਚ ਅੱਜ ਤੱਕ ਕਿਸੇ ਨੇ ਹਵਾਲਾ ਨਹੀਂ ਕੀਤੀ 103 ਸਾਲ ਚ ਤੇ ਪੰਜਾਬ ਦੀ ਸਰਕਾਰ ਉਹਦੇ ਵਿੱਚ ਐਮੈਂਡਮੈਂਟ ਕਰ ਰਹੀ ਆ ਤੇ ਸੈਂਟਰਲ ਸਰਕਾਰ ਦਾ ਮੈਂ ਸਮਝਦਾ ਵੱਡਾ ਖਵਾੜਾ ਚੱਕ ਲਿਆ ਉਹਨਾਂ ਨੇ ਜਿਨ੍ਹਾਂ ਨੇ ਸਾਡੇ ਵਿੱਚੋਂ ਹਰਿਆਣਾ ਕਮੇਟੀ ਵੀ ਖੋ ਲਈ ਜਿਹਨਾਂ ਨੇ ਦਿੱਲੀ ਕਮੇਟੀ ਵੀ ਖੋਲਾਈ ਤੇ ਅਸੀਂ ਸਭ ਤੋਂ ਵੱਡੀ ਗੱਲ ਕਿ ਸੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰ-ਬਾਰ ਚਿੱਠੀਆਂ ਲਿਖਦੀ ਆ ਵੀ ਸਾਨੂੰ ਮਿਲਣ ਨੂੰ ਸਮਾਂ ਦਿੱਤਾ ਜਾਵੇ ਤੇ ਸਾਨੂੰ ਮਿਲਣ ਨੂੰ ਵੀ ਸਮਾਂ ਨਹੀਂ ਦਿੱਤਾ ਜਾਂਦਾ ਬਾਕੀ ਇਹਦੇ ਵਿਚਾਰੇ ਇਹਦੇ ਬਾਰੇ ਕਿਉਂਕਿ ਸਾਡੀ ਕਮੇਟੀ ਸਾਡੀ ਬਣੀ ਆ ਉਹ ਵਿਚਾਰ ਕਰੋ